ਦੋਸਤੋ, ਹਰ ਰੋਜ਼ ਕੋਈ ਨਾ ਕੋਈ ਘਟਨਾ ਜਿਹੜੀ ਹੈ ਉਹ ਸਾਹਮਣੇ ਆਉਂਦੀ ਰਹਿੰਦੀ ਹੈ, ਕਦੇ ਮਾੜੀ ਕਦੇ ਚੰਗੀ। ਮੋਗਾ ਦੀ ਇਹ ਖਬਰ ਆ ਰਹੀ ਹੈ ਬਾਘਾ ਪੁਰਾਣਾ ਦੀ। ਇਹ ਜਿਹੜਾ ਸੂਟ ਕੇਸ ਹੈ ਖੇਤਾਂ ਦੇ ਵਿੱਚ ਪਿਆ ਹੈ, ਬਹਿਮਣ ਦਵਾਨਾ ਪਿ- ਪਿੰਡ ਦੇ ਕੋਲੇ ਸੂਟ ਕੇਸ ਮਿਲਿਆ ਸੀ। ਇਹ ਸੂਟ ਕੇਸ ਦੇ ਵਿੱਚ ਕੋਈ ਬਰੀ ਨਹੀਂ ਹੈ, ਕੋਈ ਦਾਜ ਦਾ ਸਮਾਨ ਨਹੀਂ ਹੈ। ਇਹ ਸੂਟ ਕੇਸ ਦੇ ਵਿੱਚ ਇੱਕ ਮਲਕਾ ਨਾਂ ਦੀ ਕੁੜੀ ਦੀ ਲਾਸ਼ ਹੈ। ਬਾਘਾ ਪੁਰਾਣਾ ਦੀ ਰਹਿਣ ਵਾਲੀ ਹੈ, ਲੇਕਿਨ ਆਪਣੇ ਕਿਸੇ ਬੁਆਏਫ੍ਰੈਂਡ ਦੇ ਨਾਲ, ਆਪਣੇ ਕਿਸੇ ਦੋਸਤ ਨਾਲ, ਜਿਸ ਨੂੰ ਇਹ ਕੁੜੀ ਪਿਆਰ ਕਰਦੀ ਸੀ, ਬਠਿੰਡਾ ਦੇ ਵਿੱਚ ਰਹਿ ਰਹੀ ਸੀ। ਹੋਇਆ ਕੀ, ਪਿਆਰ ਦਾ ਅੰਤ ਇੰਨਾ ਦਰਦਨਾਕ ਹੋਇਆ ਕਿ ਇਸ ਕੁੜੀ ਦੀ ਗਲੀ ਸੜੀ ਹੋਈ ਲਾਸ਼ ਇਸ ਟੇਚੀ ਕੇਸ ਦੇ ਵਿੱਚੋਂ, ਇਸ ਬਰੀਫ ਕੇਸ ਵਿੱਚੋਂ ਮਿਲੀ। ਜਿਵੇਂ ਹੀ ਲਾਸ਼ ਮਿਲਦੀ ਹੈ, ਨਾਲ ਦੀ ਨਾਲ ਸਨਸਨੀ ਫੈਲ ਜਾਂਦੀ ਹੈ। ਚਾਰੇ ਪਾਸੇ ਪੁਲਿਸ ਜਿਹੜੀ ਹੈ ਛਾਣਬੀਣ ਸ਼ੁਰੂ ਕਰਦੀ ਹੈ ਔਰ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਪੈਰਾਂ ਦੇ ਨਿਸ਼ਾਨ, ਹੱਥਾਂ ਦੇ ਨਿਸ਼ਾਨ ਸਾਰੇ ਉਹ ਖੋਜ ਕਰਦੀ ਹੈ। ਤਸਵੀਰ ਇਸ ਸ਼ਖਸ ਦੀ ਮੈਂ ਵਾਇਰਲ ਕਰ ਰਿਹਾ, ਇਸ ਅ, ਤੁਹਾਡੇ ਸਾਹਮਣੇ ਹੈ ਵੀ ਜਿਸ ਸ਼ਖਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਹਾਲੇ ਸਾਬਤ ਨਹੀਂ ਹੋਇਆ ਇਹਨੇ ਦਿੱਤਾ ਜਾਂ ਕਿਸੇ ਹੋਰ ਨੇ ਦਿੱਤਾ। ਨੇਚਰਲੀ ਗੱਲ ਹੈ ਕਿ ਸਾਰੀ ਸ਼ੱਕ ਦੀ ਸੂਈ ਜਿਹੜੀ ਹੈ ਉਹ ਇਸੇ ਸ਼ਖਸ ਤੇ ਜਾਏਗੀ, ਕਿਉਂਕਿ ਇਹਦੇ ਨਾਲ ਇਹ ਬਠਿੰਡੇ ਦੇ ਵਿੱਚ ਰਹਿੰਦੀ ਸੀ ਔਰ ਫੋਟੋਆਂ ਸੋਸ਼ਲ ਮੀਡੀਆ ਤੋਂ ਚੱਕੀਆਂ ਗਈਆਂ ਫੋਟੋਆਂ ਨੇ। ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਕਿ ਆਖਰਕਾਰ ਇਹ ਕਤਲ ਕਦੋਂ ਕੀਤਾ, ਕਿਉਂ ਕੀਤਾ, ਇਹਦੇ ਪਿੱਛੇ ਕੀ ਕਾਰਨ ਸੀ, ਕੀ ਇਹ ਲੜਕੀ ਵਿਆਹ ਲਈ ਦਬਾਅ ਬਣਾ ਰਹੀ ਸੀ ਜਾਂ ਇਹ ਲੜਕੀ ਪ੍ਰੈਗਨੈਂਟ ਸੀ, ਕੀ ਕਾਰਨ ਕੀ ਸੀ, ਇਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਚੱਲੂਗਾ। ਲੇਕਿਨ ਮੋਗਾ ਦੀ ਇਹ ਦਰਦਨਾਕ ਖਬਰ ਤੋਂ ਬਾਅਦ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਸਾਡੀਆਂ ਪੰਜਾਬ ਦੀਆਂ ਧੀਆਂ ਨੂੰ ਵੀ ਇਹਨਾਂ ਲੁੱਚੇ ਲੰਡਿਆਂ ਦੇ ਪਿੱਛੇ ਲੱਗ ਕੇ ਆਪਣਾ ਪਰਿਵਾਰ ਨਾ ਬਰਬਾਦ ਕਰਿਓ, ਆਪਣਾ ਘਰ ਨਾ ਬਰਬਾਦ ਕਰੋ। ਇਹ ਲੋਕ ਕੁੜੀਆਂ ਨੂੰ, ਭੋਲੀ ਭਾਲੀਆਂ ਕੁੜੀਆਂ ਨੂੰ ਗੁੰਮਰਾਹ ਕਰਕੇ ਲੈ ਜਾਂਦੇ ਨੇ, ਪਿਆਰ ਦੇ ਜਾਲ ਵਿੱਚ ਫਸਾਉਂਦੇ ਨੇ। ਉਸ ਤੋਂ ਬਾਅਦ ਹਸ਼ਰ ਉਹੀ ਕਰਦੇ ਨੇ ਜੋ ਹਸ਼ਰ ਤੁਸੀਂ ਵੇਖ ਰਹੇ ਹੋ। ਇਹ ਟੇਚੀ ਕੇਸ ਦੇ ਵਿੱਚੋਂ ਮਲਕਾ ਨਾਮ ਦੀ ਬਿਲਕੁਲ ਲਾਸ਼ ਇਹਦੀ ਕਾਲੀ ਹੋਈ ਪਈ ਹੈ। ਐਡੀ ਸੋਹਣੀ ਕੁੜੀ, ਜਿਹੜੀ ਖੂਬਸੂਰਤੀ ਜਿਹੜੀ ਖੂਬਸੂਰਤ ਕੁੜੀ ਸੀ, ਉਹਦੀ ਲਾਸ਼ ਬਿਲਕੁਲ ਗਲੀ ਹੋਈ ਹਾਲਤ ਵਿੱਚੋਂ ਮਿਲੀ ਹੈ ਇਸ ਟੇਚੀ ਕੇਸ ਵਿੱਚੋਂ ਔਰ ਬਠਿੰਡਾ ਦੇ ਵਿੱਚ ਰਹਿੰਦੀ ਸੀ। ਬਹਿਮਣ ਦਮਾਨਾ ਦੇ ਕੋਲ ਇਹ ਟੇਚੀ ਕੇਸ ਮਿਲਿਆ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਘਾ ਪੁਰਾਣਾ ਮੋਗਾ ਦੇ ਵਿੱਚ ਪੈਂਦਾ ਹੈ, ਉਥੋਂ ਦੀ ਇਹ ਕੁੜੀ ਮਲਕਾ ਨਾਂ ਦੀ ਕੁੜੀ ਰਹਿਣ ਵਾਲੀ ਸੀ, ਦੀ ਪਹਿਚਾਣ ਹੋ ਚੁੱਕੀ ਹੈ ਔਰ ਦੋਸ਼ੀ ਜਿਹੜਾ ਹੈ ਹਲੇ ਫਰਾਰ ਹੈ। ਪੁਲਿਸ ਉਹਦੀ ਭਾਲ ਕਰ ਰਹੀ ਹੈ, ਉਹ ਜਲਦੀ ਪੁ- ਪੁਲਿਸ ਦੇ ਹੱਥ ਚੜ੍ਹ ਜਾਊਗਾ, ਕਿਉਂਕਿ ਪੁਲਿਸ ਤੋਂ ਕੋਈ ਬਚ ਨਹੀਂ ਸਕਿਆ ਅੱਜ ਤੱਕ ਕ੍ਰਾਈਮ ਕਰਕੇ। ਇਹ ਲੋਕ ਸੋਚਦੇ ਨੇ ਕਿ ਇਹ ਲਾਸ਼ ਅਸੀਂ ਕਤਲ ਕੀਤਾ, ਖੇਤਾਂ ਵਿੱਚ ਸਿੱਟ ਕੇ ਤਾਂ ਉਹ ਗਿਆ, ਹੋ ਗਿਆ। ਸੋ ਇਹ ਮੰਦਭਾਗੀ ਖਬਰ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।